ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਆ? ਖੜ੍ਹ ਤਾਂ ਵੈਸੇ ਹਵਾ 'ਚ ਗਏ ਆ, ਪਰ ਵੀਡੀਓ ਤੇ ਆ ਗਏ ਆ ਤੇ ਜੁੜੇ ਰਹੋ। ਇੱਕ ਨਾ ਵੀਡੀਓ ਵਾਇਰਲ ਹੋ ਰਹੀ ਆ ਇੱਕ ਸਾਡੀ ਸਿੱਖ ਪ੍ਰਚਾਰਕ ਬੀਬੀ ਦੀ। ਸਿੱਖ ਪ੍ਰਚਾਰਕ ਬੀਬੀ ਬਸ ਇੱਕ ਨਾਂ ਦੀ ਬੀਬੀ ਕਹਿ ਸਕਦੇ ਆ, ਪਰ ਕੋਈ ਉਹਦਾ ਹੈ ਤਾਂ ਹੈ ਨਹੀਂ ਗਾ ਐਡਾ ਜੇ ਵੇਖਿਆ ਜਾਵੇ, ਜਿਹੜੇ ਤਰੀਕੇ ਨਾਲ ਉਹਦੀਆਂ ਵੀਡੀਓ ਸਾਹਮਣੇ ਨਿਕਲ ਕੇ ਆ ਰਹੀਆਂ। ਉਹਨੇ ਨਾ ਸਾਡੇ ਜਥੇਦਾਰਾਂ ਬਾਰੇ ਥੋੜ੍ਹੀ ਜਿਹੀ ਨਾ ਗਲਤ ਬੋਲੀ ਆ। ਚਲੋ ਤੁਹਾਡਾ ਕੋਈ ਰੌਲਾ ਹੋਊਗਾ, ਕੋਈ ਇਸ਼ੂ ਹੋਊਗਾ, ਉਹ ਗੱਲ ਵੱਖਰੀ ਆ। ਇਹ ਬੀਬੀ ਨੂੰ ਹੈਗਾ ਸੋਸ਼ਲ ਮੀਡੀਆ ਦਾ ਕਰੇਜ ਆ, ਥੱਲੇ ਵੀਡੀਓ ਫੋਟੋ ਚੱਲਦੀ ਹੋਊਗੀ। ਇਹ ਬੀਬੀ ਨੂੰ ਹੈਗਾ ਸੋਸ਼ਲ ਮੀਡੀਆ ਦਾ ਕਰੇਜ। ਇਹ ਕੀ ਕਰਦੀ ਆ? ਇਹ ਵਲੋਗਿੰਗ ਕਰਦੀ ਆ। ਦੇਖੋ ਕਿੰਨਾ ਜ਼ਿਆਦਾ ਇਲੈਕਟ੍ਰੋਨਿਕ ਮਤਲਬ ਇਹ ਚੀਜ਼ ਫੋਨ ਆ ਗਿਆ ਕਿ ਜਿਹੜੀਆਂ ਸਾਡੀਆਂ ਸਿੱਖ ਪ੍ਰਚਾਰਕ ਬੀਬੀਆਂ ਉਹ ਵਲੋਗਿੰਗ ਕਰਦੀਆਂ। ਚਲੋ ਐਕਸੈਪਟ ਹੈ ਚੀਜ਼, ਵਲੋਗਿੰਗ ਕਰ ਲਓ, ਚਲੋ ਕਾਮਨ ਚੀਜ਼ ਆ, ਪਰ ਵਲੋਗਿੰਗ ਦੇ ਵਿੱਚ ਵੀ ਅਲੱਗ-ਅਲੱਗ ਚੀਜ਼ਾਂ ਕੰਟੈਂਟ, ਤੇ ਇਹਦੇ ਕੰਟੈਂਟ ਪਤਾ ਕਿੱਦਾਂ ਦੇ ਆ? ਆਹ ਸੁਣਿਓ ਮਾੜਾ ਜਿਹਾ। ਹਾਂਜੀ, ਇਹ ਕੰਟੈਂਟ ਹੈਗੇ ਆ ਇੱਦਾਂ ਦੇ ਵੀ ਥਾਈਲੈਂਡ ਚੱਲ ਗਏ। ਥਾਈਲੈਂਡ ਕੀ ਹੁੰਦਾ ਵੀ ਦੂਹਰੀ ਗੱਲ, ਸਮਝਦੇ ਹੋ? ਜਿਵੇਂ ਆਪਣੀ ਪੰਜਾਬੀ ਤਾਂ ਵੈਸੇ ਵੀ ਦੋ ਪਾਸੇ ਜਾਂਦੀ ਆ, ਦੂਹਰੀ ਗੱਲ ਕਰਨੀ। ਫੇਰ ਇਹ ਆਪਦੇ ਜਿਵੇਂ ਕੋਈ ਵੀਡੀਓ ਹੋਊਗੀ ਤਾਂ ਉਹ ਮੈਂ ਵਿੱਚ ਲਾ ਦਿੰਨਾ। ਫੇਰ ਇਹ ਆਪਦੇ ਮਤਲਬ ਜਿੱਥੇ ਪ੍ਰਚਾਰ ਕਰਨ ਲਈ ਜਾਂਦੀ ਹੈ, ਜਿੱਥੇ ਕਥਾ ਕਰਦੀ ਆ, ਉੱਥੇ ਇਹ ਗੱਲਾਂ ਕੀ ਕਰਦੀ ਆ? ਉੱਥੇ ਗੱਲਾਂ ਇਹ ਕਰਦੀ ਆ ਕਿ ਆਹ ਦੇਖੋ ਸਾਡੇ ਇੱਕ ਵਾਰ ਪਜਾਮਾ ਪਤਾ ਨਹੀਂ ਪਾਇਆ ਗਿਆ, ਪਜਾਮਾ ਪਾੜ ਗਿਆ ਤੇ ਜਦੋਂ ਮੱਥਾ ਟੇਕਣ ਆਇਆ ਤੇ ਬੀਬੀ ਨੂੰ ਦਿਸ ਗਿਆ, ਬੀਬੀ ਨੇ ਆਏ ਜਿਹੜੀ ਚੀਜ਼ ਸਾਡੇ ਮਤਲਬ ਪ੍ਰਚਾਰਕਾਂ ਨੂੰ ਸ਼ੋਭਾ ਹੀ ਨਹੀਂ ਦਿੰਦੀ। ਇਹ ਕੁਛ ਕਰਨ ਵਾਲੀ ਇੱਕ ਬੀਬੀ ਜਿਹਦੀਆਂ ਵੀਡੀਓ ਵਾਇਰਲ ਹੋ ਰਹੀਆਂ, ਜਿਹਦੇ ਆਧਾਰ ਤੇ ਮੈਂ ਗੱਲ ਕਰ ਰਿਹਾ, ਉਹ ਬੀਬੀ ਜਥੇਦਾਰਾਂ ਬਾਰੇ ਗਲਤ ਮਤਲਬ ਲੈਂਗੁਏਜ ਯੂਜ਼ ਕਰਦੀ ਆ। ਜਥੇਦਾਰਾਂ ਨਾਲ ਤੁਹਾਡਾ ਲੱਖ ਰੋਸਾ, ਲੱਖ ਤੁਹਾਡਾ ਕੋਈ ਇਸ਼ੂ ਉਹਦੇ ਨਾਲ ਕੋਈ ਹੈ ਨਾ, ਪਰ ਤੁਸੀਂ ਆਹ ਚੀਜ਼ਾਂ ਕੀ ਕਰ ਰਹੇ ਹੋ? ਜੇ ਤੁਹਾਡਾ ਰੌਲਾ ਨਾ ਪੈਂਦਾ ਜਥੇਦਾਰ ਜੀ ਨਾਲ ਤੇ ਤੁਹਾਡੀ ਆਹ ਚੀਜ਼ ਤਾਂ ਸਾਹਮਣੇ ਆਉਣੀ ਨਹੀਂ ਸੀ। ਤੇ ਜਿਹੜੇ ਤੁਹਾਡੇ ਭਗਤ ਤੁਹਾਡੇ ਦੇਖਦੇ ਸੀ ਤੇ ਉਹਨਾਂ ਲਈ ਤੇ ਜਿਹੜੇ ਤੁਹਾਨੂੰ ਫੋਲੋ ਹੀ ਕਰਦੇ, ਉਹਨਾਂ ਦੇ ਤਾਂ ਦਿਮਾਗ 'ਚ ਆ ਹੀ ਕਿੱਥੋਂ ਸਕਦੀ ਸੀ। ਇਹ ਤਾਂ ਤੁਹਾਡਾ ਥੋੜ੍ਹਾ ਜਿਹਾ ਰੌਲਾ ਪਿਆ ਕਰਕੇ ਇਹ ਚੀਜ਼ ਬਾਹਰ ਨਿਕਲ ਕੇ ਆਈ ਕਿ ਵਲੋਗਿੰਗ ਦੇ ਵਿੱਚ ਆਹ ਕੁਛ ਵੀ ਚੱਲਦਾ। ਵਲੋਗਿੰਗ ਸਵੀਮਿੰਗ ਪੂਲਾਂ ਦੇ ਵਿੱਚ ਉਹ ਮਤਲਬ ਪਾ ਕੇ ਵਲੋਗਿੰਗ ਕੀਤੀ ਜਾ ਰਹੀ ਆ। ਥਾਈਲੈਂਡ ਜਾ ਜਾ ਕੇ ਸਪੈਸ਼ਲ, ਜਿਵੇਂ ਥਾਈਲੈਂਡ ਪਤਾਇਆ ਉੱਧਰ ਆਹ ਕੁਛ ਹੋ ਰਿਹਾ। ਇਹ ਸਾਡੇ ਮਤਲਬ ਯੂਥ ਨੂੰ, ਸਾਡੇ ਜਾਂ ਲੋਕਾਂ ਨੂੰ ਸਾਡੇ ਕੀ ਸੇਧ ਦੇਣਗੇ? ਹੁਣ ਕਈ ਬੰਦੇ ਕਹਿ ਦਿੰਦੇ ਤੁਸੀਂ ਅੰਮ੍ਰਿਤਧਾਰੀ ਬਣ ਜਾਓ ਇੱਦਾਂ। ਬਈ ਬਾਈ ਬਣ ਜਾਂਗੇ, ਵਾਹਿਗੁਰੂ ਨੇ ਮਿਹਰ ਕੀਤੀ, ਜਦੋਂ ਸੰਪੂਰਨ ਹੋ ਗਏ ਉਦੋਂ ਬਣ ਵੀ ਜਾਵਾਂਗੇ, ਐਡੀ ਗੱਲ ਵੀ ਨਹੀਂ ਗੀ। ਪਰ ਇੱਦਾਂ ਦੇ ਜਿਹੜੇ ਕਥਾਵਾਚਕ ਆ, ਇੱਦਾਂ ਦੇ ਮਤਲਬ ਸਾਡੇ ਸਿੱਖ ਪ੍ਰਚਾਰਕ ਬੀਬੀਆਂ ਆਹ ਕੁਛ ਕਰਦੀਆਂ, ਇਹਨਾਂ ਨਾਲੋਂ ਤਾਂ ਚੰਗੇ ਆ ਨਾ ਫਿਰ ਵੀ। ਹੁਣ ਜਿਹੜੀ ਇਹ ਇੰਨੀਆਂ ਵੀਡੀਓ ਵਾਇਰਲ ਹੋ ਰਹੀਆਂ, ਇਹ ਕੁਛ ਇਹਦੇ ਵਿੱਚ ਕੋਈ ਚੰਗਾ ਮੈਸੇਜ ਆ ਰਿਹਾ? ਠੀਕ ਆ, ਇਦੂੰ ਤਾਂ ਤੂੰ ਜਥੇਦਾਰਾਂ ਜੀ ਬਾਰੇ ਨਾ ਹੀ ਬੋਲਦੀ। ਸੋ ਬਾਕੀ ਜਿਵੇਂ ਵੀ ਲੱਗੀ, ਜੇ ਕਿਸੇ ਨੂੰ ਗੱਲ ਮੇਰੀ ਕਿਸੇ ਵੇ ਨਾਲ ਗਲਤ ਲੱਗੀ ਹੋਵੇ ਤਾਂ ਭਰਾ ਉਹਦੇ ਵੱਲੋਂ ਮਾਫੀ ਆ, ਪਰ ਇਹ ਬੀਬੀ ਦੀਆਂ ਅਕਸਰ ਤੁਸੀਂ ਵੀਡੀਓ ਲਗਭਗ ਦੇਖ ਹੀ ਲਈਆਂ ਹਨਾ।